ਪੰਜਾਬੀਆਂ ਨੂੰ ਪੰਜਾਬ ਦੇ ਹਿੱਤਾਂ ਲਈ ਖੜ੍ਹਨ ਲਈ ਅਹਿਸਾਸ ਕਰਾਉਣਾ ਮੁੱਖ ਪਰਪਸ ਸੀ ਜਿਹੜਾ ਯਾਤਰਾ ਦਾ, ਉਹ ਸਫਲ ਹੋ ਰਿਹਾ। ਇਹਦੇ 'ਚ ਬਹੁਤ ਸਾਰੇ ਲੋਕ ਪਾਰਟੀਬਾਜ਼ੀ ਛੱਡ ਕੇ, ਧਰਮ ਦੀਆਂ ਹੱਦਾਂ ਛੱਡ ਕੇ ਇੱਕ ਪੰਜਾਬੀਅਤ ਦੇ ਤੌਰ 'ਤੇ ਇਕੱਠੇ ਹੋ ਰਹੇ ਨੇ। ਜਿਹੜੇ ਪੰਜਾਬ ਦੀ ਸੱਤਾ 'ਤੇ ਕਾਬਜ਼ ਲੋਕ ਨੇ, ਉਹਨਾਂ ਨੇ ਬੇਦਰਦੀ ਨਾਲ ਪੰਜਾਬ ਦਾ ਖਜ਼ਾਨਾ ਲੁੱਟਣਾ ਸ਼ੁਰੂ ਕਰਤਾ। ਮਤਲਬ ਬਿਜਲੀ ਦੀ ਕਟੌਤੀ ਜਿਹੜੀ ਆ, ਉਹ ਗਰਮੀਆਂ ਵਿੱਚ ਇਸ ਬਿਜਲੀ ਸੰਕਟ ਨੂੰ ਹੋਰ ਡੂੰਘਾ ਕਰਨ ਦੇ ਸੰਕੇਤ ਨੇ, ਔਰ ਜਿਹੜੀ ਮੈਂ ਸਮਝਦਾ ਬੜੀ ਖਤਰਨਾਕ ਆ, ਕਿਉਂਕਿ ਪੰਜਾਬ ਨੂੰ ਮਾਰ ਪੈ ਰਹੀ ਆ ਪਾਵਰ ਸੈਕਟਰ ਦੀ, ਜਿਹੜੀ ਕਮੀ ਆ ਰਹੀ ਆ। ਦੂਜੀ ਮਾਰ ਪੈ ਰਹੀ ਆ ਕਾਨੂੰਨ ਵਿਵਸਥਾ ਦੀ। ਅੱਜ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵਰਕਰ ਦੀ ਮੀਟਿੰਗ ਰੱਖੀ ਸੀ ਦੋ ਤਿੰਨ ਗੱਲਾਂ ਲਈ। ਇੱਕ ਤਾਂ ਦਸ਼ਮੇਸ਼ ਪਿਤਾ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਲਈ, ਉਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਲਈ ਮੈਂ ਡਿਊਟੀਆਂ ਲਾਈਆਂ ਨੇ। ਦੂਜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਸਮੁੱਚੇ ਸਰਕਲਾਂ ਦੇ ਵਿੱਚ ਜੇ ਹਲਕੇ ਦੇ ਨੇ, ਉਹਨਾਂ ਵਿੱਚ ਪਿੰਡ ਪਿੰਡ ਜਾ ਕੇ ਵੋਟਾਂ ਬਣਾਉਣ ਦੀ ਸਾਰਿਆਂ ਦੀ ਡਿਊਟੀ ਲਾਈ ਆ। ਤੀਜਾ, ਪੰਜਾਬ ਬਚਾਓ ਯਾਤਰਾ ਜਿਹੜੀ ਅਟਾਰੀ ਤੋਂ ਸ਼ੁਰੂ ਹੋਈ ਸੀ ਔਰ ਵੱਡੇ ਪੱਧਰ 'ਤੇ ਸ਼ਮੂਲੀਅਤ ਪਬਲਿਕ ਦੀ, ਲੋਕਾਂ ਦੀ ਉਸ ਯਾਤਰਾ ਨੂੰ ਮਿਲ ਰਹੀ ਆ, ਔਰ ਮੈਂ ਸਮਝਦਾ ਕਿ ਜੋ ਪਰਪਸ ਸੀ ਪੰਜਾਬ ਬਚਾਓ ਯਾਤਰਾ ਦਾ, ਉਹ ਸਫਲ ਹੋ ਰਿਹਾ। ਪੰਜਾਬੀਆਂ ਨੂੰ ਹਲੂਣਾ ਦੇਣ ਲਈ, ਪੰਜਾਬੀਆਂ ਨੂੰ ਪੰਜਾਬੀਅਤ ਦੀ ਭਾਵਨਾ ਜਗਾਉਣ ਲਈ, ਪੰਜਾਬੀਆਂ ਨੂੰ ਪੰਜਾਬ ਦੇ ਹਿੱਤਾਂ ਲਈ ਖੜ੍ਹਨ ਲਈ ਅਹਿਸਾਸ ਕਰਾਉਣਾ ਮੁੱਖ ਪਰਪਸ ਸੀ ਜਿਹੜਾ ਯਾਤਰਾ ਦਾ, ਉਹ ਸਫਲ ਹੋ ਰਿਹਾ। ਇਹਦੇ 'ਚ ਬਹੁਤ ਸਾਰੇ ਲੋਕ ਪਾਰਟੀਬਾਜ਼ੀ ਛੱਡ ਕੇ, ਧਰਮ ਦੀਆਂ ਹੱਦਾਂ ਛੱਡ ਕੇ ਇੱਕ ਪੰਜਾਬੀਅਤ ਦੇ ਤੌਰ 'ਤੇ ਇਕੱਠੇ ਹੋ ਰਹੇ ਨੇ। ਕਿਉਂਕਿ ਦੂਜੀ ਗੱਲ ਇਸ ਯਾਤਰਾ ਦੇ ਸਫਲ ਹੋਣ ਦਾ ਕਾਰਨ ਆ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਅਤੇ ਬੇਗਾਨੇ ਦੀ ਪਹਿਚਾਣ ਕਰ ਲਈ। ਪਹਿਲਾਂ ਜਿਹੜੀ ਮਾਰ ਪਈ, ਬੇਗਾਨਿਆਂ ਨੂੰ ਆਪਣੇ ਸਮਝ ਬੈਠੇ, ਆਪਣਿਆਂ ਨੂੰ ਬੇਗਾਨੇ ਸਮਝ ਬੈਠੇ। ਅੱਜ ਜਿਹੜੀ ਸ਼ੁਭ ਸੰਕੇਤ ਨੇ ਕਿ ਲੋਕ ਸੱਚ ਨਾਲ ਜੁੜ ਰਹੇ ਨੇ, ਸੱਚਾਈ ਸਮਝ ਰਹੇ ਨੇ ਔਰ ਆਪਣਿਆਂ ਦੀ ਪਹਿਚਾਣ ਕਰ ਰਹੇ ਨੇ। ਅੱਜ ਪੰਜਾਬ ਜੇ ਬਰਬਾਦੀ ਅਤੇ ਤਬਾਹੀ ਵੱਲ ਜਾ ਰਿਹਾ, ਅੱਜ ਪੰਜਾਬ ਜੇ ਆਰਥਿਕ ਸੰਕਟ ਦੇ ਵਿੱਚੋਂ ਨਿਕਲ ਰਿਹਾ, ਤਾਂ ਵੱਡਾ ਕਾਰਨ ਆ ਕਿ ਜਿਹੜੇ ਪੰਜਾਬ ਦੀ ਸੱਤਾ 'ਤੇ ਕਾਬਜ਼ ਲੋਕ ਨੇ, ਉਹਨਾਂ ਨੇ ਬੇਦਰਦੀ ਨਾਲ ਪੰਜਾਬ ਦਾ ਖਜ਼ਾਨਾ ਲੁੱਟਣਾ ਸ਼ੁਰੂ ਕਰਤਾ। ਮਹਿੰਗੇ ਭਾਅ ਦੇ ਜਹਾਜ਼ ਖਰੀਦ ਕੇ ਆਪਣੇ ਆਕਾਵਾਂ ਨੂੰ ਦੇਸ਼ ਦਾ ਰਾਊਂਡ ਲਾਉਣ ਦੇ ਲਈ, ਜਾਂ ਇਸ਼ਤਿਹਾਰਬਾਜ਼ੀਆਂ 'ਤੇ ਸੱਤ ਸੌ ਕਰੋੜ ਰੁਪਏ ਦਾ ਬਜਟ ਇੱਕ ਸਾਲ ਦਾ ਰੱਖ ਕੇ ਯਾਨੀ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ। ਪੰਜਾਬ ਦੇ ਖਜ਼ਾਨੇ 'ਚ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ, ਮੁਲਾਜ਼ਮਾਂ ਨੂੰ ਮਤਲਬ ਕਿਸ਼ਤਾਂ 'ਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਪੈਨਸ਼ਨਰਾਂ ਨੂੰ ਕਿਸ਼ਤਾਂ 'ਤੇ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਨੇ। ਪਾਵਰਕੌਮ ਜਿਹਨੂੰ ਮੁਨਾਫੇ 'ਚ ਕਰਨ ਦੇ ਦਾਅਵੇ ਕੀਤੇ ਸੀ, ਅੱਜ ਚਾਰ ਚਾਰ ਘੰਟੇ ਕੱਟ ਲੱਗ ਰਹੇ ਨੇ। ਸਵੇਰੇ ਸਕੂਲਾਂ ਵਿੱਚ ਜਾਣ ਲਈ ਬੱਚਿਆਂ ਨੂੰ ਪੜ੍ਹਨ 'ਤੇ ਜਾਣਾ ਬੜਾ ਮੁਸ਼ਕਿਲ ਹੋਇਆ ਖੜ੍ਹਾ। ਮਤਲਬ ਬਿਜਲੀ ਦੀ ਕਟੌਤੀ ਜਿਹੜੀ ਆ ਉਹ ਗਰਮੀਆਂ ਵਿੱਚ ਇਸ ਬਿਜਲੀ ਸੰਕਟ ਨੂੰ ਹੋਰ ਡੂੰਘਾ ਕਰਨ ਦੇ ਸੰਕੇਤ ਨੇ, ਔਰ ਜਿਹੜੀ ਮੈਂ ਸਮਝਦਾ ਬੜੀ ਖਤਰਨਾਕ ਆ, ਕਿਉਂਕਿ ਪੰਜਾਬ ਨੂੰ ਮਾਰ ਪੈ ਰਹੀ ਆ ਪਾਵਰ ਸੈਕਟਰ ਦੀ ਜਿਹੜੀ ਕਮੀ ਆ ਰਹੀ ਆ। ਦੂਜੀ ਮਾਰ ਪੈ ਰਹੀ ਆ ਕਾਨੂੰਨ ਵਿਵਸਥਾ ਦੀ। ਕਾਨੂੰਨ ਵਿਵਸਥਾ ਜਿਹੜੀ ਆ ਬੜੀ ਨਾਜ਼ੁਕ ਹੋ ਗਈ, ਬੜਾ ਸਹਿਮਿਆ ਹੋਇਆ ਪੰਜਾਬ ਨਜ਼ਰ ਆ ਰਿਹਾ। ਰੋਜ਼ ਡਕੈਤੀਆਂ ਹੋ ਰਹੀਆਂ ਨੇ, ਫਿਰੌਤੀਆਂ ਦਾ ਦੌਰ ਚੱਲ ਰਿਹਾ, ਮਤਲਬ ਕਤਲੋ ਗਾਰਤ ਹੋ ਰਹੀ ਆ। ਕੱਲ੍ਹ ਹੁਣ ਪਾਤੜਾਂ 'ਚ ਤੀਹ ਲੱਖ ਦਾ ਡਾਕਾ, ਜਲੰਧਰ 'ਚ ਬਾਰਾਂ ਲੱਖ ਦਾ ਡਾਕਾ, ਕਿਸੇ ਪੈਟਰੋਲ ਪੰਪ 'ਤੇ ਪੰਜ ਪੰਜ ਲੱਖ ਰੁਪਏ ਦੀ ਨਗਦੀ ਚੁੱਕ ਕੇ ਲੈ ਜਾਣੀ, ਮਤਲਬ ਦੁਕਾਨਾਂ ਦੇ ਵਿੱਚੋਂ ਸਮਾਨ ਚੁੱਕ ਕੇ ਲੈ ਜਾਣਾ, ਮਤਲਬ ਨਿੱਤ ਦੀਆਂ ਕਹਾਣੀਆਂ ਬਣ ਗਈਆਂ। ਯਾਨੀ ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਆ, ਪੰਜਾਬ ਵਿੱਚ ਇੱਕ ਲਾਲੈਸਨੈਸ ਆ। ਸੋ ਐਸੇ ਹਾਲਾਤਾਂ 'ਚ ਲੋਕ ਕਾਰੋਬਾਰ ਛੱਡ ਕੇ ਭੱਜ ਰਹੇ ਨੇ, ਪੰਜਾਬ ਖਾਲੀ ਹੋ ਰਿਹਾ, ਕੁਝ ਵਿਦੇਸ਼ਾਂ ਨੂੰ ਬੱਚੇ ਜਾ ਰਹੇ ਨੇ, ਕੁਝ ਕਾਰੋਬਾਰ ਛੱਡ ਕੇ ਲੋਕ ਬਾਹਰ ਭੱਜ ਰਹੇ ਨੇ। ਸੋ ਪੰਜਾਬ ਨੂੰ ਅੱਜ ਬਚਾਉਣ ਦੀ ਲੋੜ ਆ, ਪੰਜਾਬ ਨੂੰ ਹਲੂਣਾ ਦੇਣ ਦੀ ਲੋੜ ਆ, ਪੰਜਾਬ ਨੂੰ ਜਗਾਉਣ ਦੀ ਲੋੜ ਆ। ਇਹ ਪਰਪਸ ਜਿਹੜਾ ਹੈ ਸਾਡੀ ਜਿਹੜੀ ਯਾਤਰਾ ਹੈ ਪੰਜਾਬ ਬਚਾਓ ਯਾਤਰਾ, ਉਹ ਪੂਰਾ ਕਰ ਇਹ ਪੰਜਾਬ ਨੂੰ ਬਚਾਉਣ ਲਈ ਨਹੀਂ, ਅਕਾਲੀ ਦਲ ਨੂੰ ਬਚਾਉਣ ਲਈ ਆ।
ਇਹ ਪੰਜਾਬ
ਉਹ ਸੱਚ ਕਹਿ ਰਹੇ ਨੇ, ਕਿਉਂਕਿ ਅਕਾਲੀ ਦਲ ਬਚੇਗਾ ਤਾਂ ਪੰਜਾਬ ਬਚੇਗਾ। ਜੇ ਕੋਈ ਵਾਲੀ ਵਾਰਸ ਨਹੀਂ, ਜੇ ਕੋਈ ਸੰਭਾਲਣ ਵਾਲਾ ਹੀ ਨਹੀਂ, ਅਤੇ ਜੇ ਕੋਈ ਰਾਖਾ ਹੀ ਨਹੀਂ, ਤਾਂ ਖੇਤ ਕਿਵੇਂ ਬਚੇਗਾ? ਮਤਲਬ ਇਹ ਤਾਂ ਜੱਗ ਜ਼ਾਹਰ ਆ ਕਿ ਪੰਜਾਬ ਦਾ ਰਾਖਾ, ਪੰਜਾਬ ਨੂੰ ਬਚਾਉਣ ਵਾਲਾ, ਪੰਜਾਬ ਦਾ ਦਰਦ ਸਮਝਣ ਵਾਲਾ ਇੱਕੋ ਇੱਕ ਪਾਰਟੀ ਆ, ਉਹ ਸ਼੍ਰੋਮਣੀ ਅਕਾਲੀ ਦਲ। ਅਤੇ ਜੇ ਅਕਾਲੀ ਦਲ ਬਚੇਗਾ ਤਾਂ ਪੰਜਾਬ ਬਚੇਗਾ, ਇਹ ਸੱਚ ਆ। ਸੋ ਇਸੇ ਕਰਕੇ ਭਾਵੇਂ ਪੰਜਾਬ ਨੂੰ ਬਚਾਉਣ ਕਹਿ ਲਓ, ਭਾਵੇਂ ਅਕਾਲੀ ਦਲ ਨੂੰ ਬਚਾਉਣ ਕਹਿ ਲਓ, ਪਰਪਸ ਇੱਕੇ ਆ। ਸੋ ਦੂਜੀ ਗੱਲ, ਸ੍ਰੀ Anandpur Sahib ਇਸ ਯਾਤਰਾ ਨੇ ਮਾਰਚ ਦੇ ਦੂਜੇ ਹਫ਼ਤੇ ਵਿੱਚ ਆ ਜਾਣਾ, ਔਰ ਮੈਂ ਸਮਝਦਾ ਕਿ ਉਹਦੀਆਂ ਤਿਆਰੀਆਂ ਅਸੀਂ ਸਰਕਲ ਪੱਧਰ ਦੇ ਮੀਟਿੰਗਾਂ ਦਾ ਅੱਜ ਮੀਟਿੰਗਾਂ ਦਾ ਡੇਟ ਰੱਖੀ ਆ ਅਤੇ ਵੀਹ ਤਰੀਕ ਨੂੰ ਰੱਖੀਆਂ ਇੱਥੇ ਸਰਕਲ ਪੱਧਰ ਦੀਆਂ ਕੁਛ ਮੀਟਿੰਗਾਂ। ਹਰ ਹਫ਼ਤੇ ਦੇ ਵਿੱਚ ਅਸੀਂ ਇੱਕ ਇੱਕ ਦੋ ਦੋ ਰਾਊਂਡ ਹਰ ਹਲਕੇ 'ਚ ਲਾਇਆ ਕਰਾਂਗੇ ਅਤੇ ਉਹਦੀ ਤਿਆਰੀ ਸ੍ਰੀ Anandpur Sahib ਲੋਕ ਸਭਾ ਹਲਕੇ ਦੇ ਵਿੱਚ ਸ਼ਾਇਦ ਦੂਜੇ ਹਫ਼ਤੇ ਦੇ ਵਿੱਚ ਸਾਰੀ ਮੁਕੰਮਲ ਕਰ ਲਾਂਗੇ। ਮੁੱਖ ਮੰਤਰੀ ਸਾਹਿਬ ਦੇ ਐਲਾਨ ਐਲਾਨ ਹੀ ਰਹਿ ਜਾਂਦੇ ਆ, ਐਲਾਨਾਂ 'ਤੇ ਜ਼ੋਰ ਦਿੰਦੇ ਨੇ ਅਤੇ ਪਰੇਸ਼ਾਨੀਆਂ, ਦਿੱਕਤਾਂ, ਮੁਸ਼ਕਿਲਾਂ ਜਿਹੜੀਆਂ ਅੱਜ ਲੋਕਾਂ ਨੂੰ ਝੱਲਣੀਆਂ ਪੈ ਰਹੀਆਂ ਰਜਿਸਟਰੀਆਂ ਦੇ ਮਾਮਲੇ ਵਿੱਚ, ਉਹ ਗਰਾਊਂਡ ਰਿਐਲਿਟੀ ਤੋਂ ਮੇਰਾ ਖਿਆਲ ਆ ਦੂਰ ਨੇ ਮੁੱਖ ਮੰਤਰੀ ਸਾਹਿਬ। ਉਸ ਗੱਲ ਦੀ ਜਾਣਕਾਰੀ ਸ਼ਾਇਦ ਉਹਨਾਂ ਨੂੰ ਹੈ ਨਹੀਂ ਜੋ ਅੱਜ ਅਸਲੀਅਤ ਲੋਕਾਂ ਦੇ ਸਾਹਮਣੇ ਆ ਰਹੀ ਹੈ। ਅਤੇ ਜਦੋਂ ਸਾਹਮਣੇ ਜੇ ਉਹ ਮੁਸ਼ਕਿਲਾਂ ਹੱਲ ਹੋਣਗੀਆਂ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ।
ਈਡੀ ਨੇ
ਦੇਖੋ, ਅੱਜ ਮੁਲਕ ਦੇ ਵਿੱਚ ਇੱਕ ਪਾਸੇ ਈਡੀ ਆ, ਇੱਕ ਪਾਸੇ ਵਿਜੀਲੈਂਸ ਆ ਸੂਬਿਆਂ ਦੀ। ਮਤਲਬ ਸਰਕਾਰਾਂ ਜਿਹੜੀਆਂ ਆਪਣੀਆਂ ਆਪਣੀਆਂ ਏਜੰਸੀਆਂ ਦੇ ਰਾਹੀਂ ਆਪਣੀ ਆਪਣੀ ਗੇਮ ਖੇਡ ਰਹੀਆਂ ਨੇ। ਮੈਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਤਲਬ ਹਰ ਪ੍ਰਦੇਸ਼ ਦੀ ਸਰਕਾਰ ਨੂੰ ਅਤੇ ਕੇਂਦਰ ਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਕਾਨੂੰਨ ਦੇ ਮੁਤਾਬਕ ਜੇ ਕੋਈ ਨਹੀਂ ਚੱਲਦਾ, ਜੀ ਸਦਕੇ ਸਰਕਾਰ ਐਕਸ਼ਨ ਲਵੇ ਅਤੇ ਸਾਫ਼ ਸੁਥਰਾ ਪ੍ਰਸ਼ਾਸਨ ਹੋਵੇ, ਉਹਦਾ ਵੀ ਧਿਆਨ ਸਰਕਾਰ ਰੱਖੇ। ਪਰ ਕਿਸੇ ਤਰ੍ਹਾਂ ਰਾਜਸੀ ਵਿਰੋਧਤਾਈਆਂ ਕਰਕੇ, ਰਾਜਸੀ ਕੀੜ ਕੱਢ ਕੇ, ਰਾਜਸੀ ਬਦਲਾਖੋਰੀ ਦੀ ਬੂ ਨਹੀਂ ਆਉਣੀ ਚਾਹੀਦੀ ਸਰਕਾਰ ਦੇ ਕਿਸੇ ਐਕਸ਼ਨ ਤੋਂ।
ਹੋਲਾ।
ਉਹ ਵੈਸੇ ਇਸ ਗੱਲ ਦਾ ਮੈਨੂੰ ਹਮੇਸ਼ਾ ਹੀ ਮੇਰੇ ਮਨ 'ਤੇ ਬੋਝ ਰਹੇਗਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਭਾਵੇਂ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੱਕ ਰੇਲਾਂ ਚਲਾਤੀਆਂ, ਪਟਨਾ ਸਾਹਿਬ, ਨੰਦੇੜ ਸਾਹਿਬ ਤੱਕ ਹਵਾਈ ਜਹਾਜ਼ ਚੱਲਣ ਲਾਤੇ। ਇੱਕੋ ਇੱਕ ਹਲਕਾ ਹੋਊਗਾ ਅਨੰਦਪੁਰ ਸਾਹਿਬ ਲੋਕ ਸਭਾ ਜਿੱਥੇ ਤਿੰਨ ਦਰਜਨ ਤੋਂ ਵੱਧ ਆਰ ਯੂ ਵੀ ਬਣੇ, ਰੇਲਵੇ ਅੰਡਰ ਬ੍ਰਿਜ ਬਣੇ ਹੋਣਗੇ। ਔਰ ਮੇਰਾ ਖਿਆਲ ਆ ਤਿੰਨ ਘੰਟੇ ਦਾ ਸਫ਼ਰ ਚੰਡੀਗੜ੍ਹ ਤੋਂ ਜਲੰਧਰ ਦਾ ਦੋ ਘੰਟੇ 'ਚ ਕਰਤਾ। ਹੋਰ ਕਿੰਨੇ ਕੰਮ, ਅਨੇਕਾਂ ਕੰਮ ਹੋਏ। ਸ਼ਹੀਦ ਭਗਤ ਸਿੰਘ ਦੇ ਪਿੰਡ ਜਿਹੜਾ ਨਗਰ 'ਚ ਅਸੀਂ ਪ੍ਰੋਜੈਕਟ ਤਿਆਰ ਕੀਤਾ ਸੀ, ਸੋਲਾਂ ਕਰੋੜ ਰੁਪਈਆ ਦਵਾ ਕੇ ਉਹ ਪ੍ਰੋਜੈਕਟ ਮੁਕੰਮਲ ਕਰਵਾਤਾ। ਹੋਰ ਨੰਗਲ ਦੇ ਵਿੱਚ ਫਲਾਈਓਵਰ ਜਿਹੜਾ ਬੜੀ ਦਿੱਕਤ ਸੀ, ਉਹ ਸ਼ੁਰੂ ਕਰਾਉਣ ਸੈਂਕਸ਼ਨ ਕਰਵਾਤਾ। ਉਹ ਇੱਥੇ ਦੋ ਟੋਲ ਪਲਾਜ਼ਾ ਹੁੰਦੇ ਸੀ ਬੰਗਾ ਰੋਡ 'ਤੇ, ਉਹ ਚੁਕਾਤੇ। ਕਿੰਨਾ ਕੁਛ ਕਰਾਇਆ। ਪਰ ਜਿਹੜੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਬੰਗਾ ਰੋਡ ਆ, ਇਹ ਸ਼ਾਇਦ ਉਹ ਤੋਂ ਪਹਿਲਾਂ ਕਿੰਨੇ ਐਮ ਐਲ ਏ ਵਜ਼ੀਰ ਬਣੇ, ਕਿੰਨੇ ਮੈਂਬਰ ਪਾਰਲੀਮੈਂਟ ਬਣੇ, ਕਿਸੇ ਨੇ ਇਹਨੂੰ ਸੋਚਿਆ ਤੱਕ ਨਹੀਂ, ਕਿਸੇ ਨੇ ਇਸ ਮੁੱਦੇ ਨੂੰ ਉਠਾਇਆ ਨਹੀਂ। ਕੇਵਲ ਇਹ ਮੁੱਦਾ ਜੇ ਉਠਾਇਆ ਤਾਂ ਮੈਂ ਉਠਾਇਆ, ਅਤੇ ਮੁੱਦਾ ਉਠਾਇਆ ਹੀ ਨਹੀਂ ਬਲਕਿ ਇਸ ਸੜਕ ਨੂੰ ਸੈਂਕਸ਼ਨ ਕਰਾਇਆ, ਪਾਸ ਕਰਾਇਆ, ਫੰਡਜ਼ ਪਾਸ ਕਰਾਏ। ਪਰ ਜਦੋਂ ਡੀ ਪੀ ਆਰ ਬਣਨ ਲੱਗੀ, ਪਹਿਲਾਂ ਤਾਂ ਸਾਡੀਆਂ ਸਰਕਾਰਾਂ ਦੀ, ਪ੍ਰਦੇਸ਼ ਸਰਕਾਰਾਂ ਦੀ ਗਲਤੀ, ਡੀ ਪੀ ਆਰ ਅਧੂਰੀ ਬਣਾਈ ਪਹਿਲਾਂ ਤਾਂ, ਅਤੇ ਜਦੋਂ ਮੁਕੰਮਲ ਕਰਾਉਣ ਵਾਸਤੇ ਫਿਰ ਤਿੰਨ ਮਹੀਨੇ ਗੇੜੇ ਲੱਗੇ। ਫਿਰ ਉਹ ਡੀ ਪੀ ਆਰ ਜਿਹੜੀ ਆ ਮਤਲਬ ਆਪਣੀ ਹਿਮਾਚਲ ਦੇ ਵੀ ਸਰਕਾਰ ਬਦਲਣ ਕਰਕੇ ਉਹਨਾਂ ਨੇ ਨਹੀਂ ਬਣਨ ਦਿੱਤੀ, ਉਹਨਾਂ ਨੇ ਛੇ ਮਹੀਨੇ ਲੰਘਾਤੇ। ਫਿਰ ਪੰਜਾਬ ਦੀ ਸਰਕਾਰ ਬਦਲ ਗਈ, ਫਿਰ ਪੰਜਾਬ ਦੀ ਸਰਕਾਰ ਨੇ ਛੇ ਮਹੀਨੇ ਲੰਘਾਤੇ। ਫਿਰ ਇੰਨੇ ਦੇਰ 'ਚ ਮੈਂਬਰ ਪਾਰਲੀਮੈਂਟ ਦਾ ਮੇਰਾ ਦੌਰ ਖਤਮ, ਟਾਈਮ ਖਤਮ ਹੋ ਗਿਆ। ਵੀ ਜਿਹੜੀ ਸੜਕ ਦੇ ਮੈਂ ਪੈਸੇ ਸੈਂਕਸ਼ਨ ਕਰਾਤੇ, ਪ੍ਰੋਜੈਕਟ ਪਾਸ ਕਰਾਤਾ, ਡੀ ਪੀ ਆਰ ਬਣਾਉਣ ਦੇ ਪ੍ਰਦੇਸ਼ ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਉਹਨੂੰ ਉਲਝਾਉਂਦੀਆਂ ਰਹੀਆਂ ਅਤੇ ਉਹ ਤੋਂ ਬਾਅਦ ਅੱਜ ਤੱਕ ਉਸ 'ਤੇ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਇਸ ਗੱਲ ਦਾ ਦੁੱਖ ਆ। ਪੰਜ ਸਾਲ ਬਿਲਕੁਲ ਐਵੇਂ ਲੰਘ ਗਏ। ਪੰਜ ਸਾਲਾਂ ਵਿੱਚ ਮਤਲਬ ਡੱਕਾ ਨਹੀਂ ਤੋੜਿਆ। ਪਾਸ ਹੋਈ ਸੜਕ ਉੱਥੇ ਦੀ ਉੱਥੇ ਖੜ੍ਹੀ ਆ। ਅਤੇ ਹੁਣ ਵਾਹਿਗੁਰੂ ਪਰਮਾਤਮਾ ਬਖਸ਼ ਬਖਸ਼ਿਸ਼ ਕਰਨਗੇ ਇਲਾਕੇ ਦੇ ਲੋਕ, ਅਤੇ ਮੇਰੇ ਮਨ ਦਾ ਇਹ ਕਹਿ ਲਓ ਵੀ ਡਰੀਮ ਪ੍ਰੋਜੈਕਟ ਆ, ਮੇਰੇ ਮਨ ਦਾ ਇਹ ਇੱਕ ਸੁਪਨਾ ਵੀ ਵਾਹਿਗੁਰੂ ਕਿਰਪਾ ਕਰਨ, ਲੋਕ ਕਿਰਪਾ ਕਰਨ, ਇਹ ਸੜਕ ਜੇ ਮੁਕੰਮਲ ਹੋਏਗੀ ਤਾਂ ਪਰਮਾਤਮਾ ਮੈਨੂੰ ਹੀ ਇਹ ਸੜਕ ਮੁਕੰਮਲ ਕਰਾਉਣ ਦਾ ਮੌਕਾ ਦੇਵੇਗਾ, ਕਿਉਂਕਿ ਸੋਚ ਵੀ ਮੇਰੀ ਸੀ, ਕੰਸੈਪਟ ਵੀ ਮੈਂ ਲੈ ਕੇ ਆਇਆ ਅਤੇ ਮੁਕੰਮਲ ਵੀ ਹੁਣ ਸ਼ਾਇਦ ਮੇਰੇ ਤੋਂ ਹੀ ਪਰਮਾਤਮਾ ਕਰਾਵੇ। ਜਿਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਸੱਤਰ ਸਾਲਾਂ ਵਿੱਚ ਕਿਸੇ ਨੇ ਸਤਿਕਾਰ ਨਹੀਂ ਸੀ ਭੇਟ ਕੀਤਾ, ਇਹ ਸਤਿਕਾਰ ਭੇਟ ਕਰਨ ਦਾ ਮੌਕਾ ਵੀ ਪਰਮਾਤਮਾ ਨੇ ਮੈਨੂੰ ਹੀ ਦਿੱਤਾ। ਇਹ ਸੜਕ ਵੀ ਸ਼ਾਇਦ ਸਾਰੀ ਸੈਂਕਸ਼ਨ ਹੋਈ ਮੁਕੰਮਲ ਕਰਾਉਣ ਦਾ ਮੌਕਾ ਮੈਨੂੰ ਮਿਲੇਗਾ, ਇਹ ਮੈਨੂੰ ਵਿਸ਼ਵਾਸ ਹੈ।